ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਮਹਿਤਾਬ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਇੱਕ ਇੱਕ ਕਰਦੇ ਖਬਰ ਦੇ ਉੱਤੇ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਧੰਨਵਾਦ ਜੀ।
ਜੀ ਸਰ, ਜੋ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਮਾਹੌਲ ਇੱਕ ਬਣਿਆ ਹੋਇਆ ਤੇ ਵਿਰੋਧੀ ਲਗਾਤਾਰ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਇਹਨਾਂ ਮੁੱਦਿਆਂ ਨੂੰ ਲੈ ਕੇ ਸਰਕਾਰ ਨੂੰ ਮੁੜ ਤੋਂ ਘੇਰਿਆ ਗਿਆ ਜੀ। ਕਿੱਦਾਂ ਦੇਖਦੇ ਹੋ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਜੀ?
ਨਹੀਂ, ਸੱਚਮੁੱਚ ਜਿਹੜੀ ਹਾਲਤ ਹੈ ਜੀ, ਅਮਨ ਕਾਨੂੰਨ ਵਿਵਸਥਾ ਸਾਰੀ ਇਹ ਚਿੰਤਾਜਨਕ ਹੈਗੀ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਸਾਰਿਆਂ ਨੂੰ ਦਿਖਦਾ, ਕਿਸੇ ਨੂੰ ਕੋਈ ਟਿੱਪਣੀ ਕਰਨ ਦੀ ਜ਼ਰੂਰਤ ਨਹੀਂ ਹੈਗੀ ਮੇਰੇ ਹਿਸਾਬ ਨਾਲ। ਲੇਕਿਨ ਜਿਸ ਹਿਸਾਬ ਨਾਲ ਹੁਣ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਐਕਸ ਦੇ ਉੱਪਰ ਆਪਣੇ ਐਕਸ ਹੈਂਡਲ 'ਤੇ ਜਿਹੜਾ ਸ਼ੇਅਰ ਕੀਤਾ, ਉਹ ਪਿਛਲੇ ਦੋ ਜਨਵਰੀ ਤੋਂ, ਆਹ ਪਿਛਲੇ ਤਿੰਨ ਚਾਰ ਦਿਨਾਂ ਤੋਂ ਲੈ ਕੇ ਰੋਜ਼ਾਨਾ ਇੱਕ ਕਤਲ ਹੋ ਰਹੇ ਨੇ ਪੰਜਾਬ ਦੇ ਵਿੱਚ, ਉਹ ਮੁੱਦਾ ਉਠਾਇਆ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਇਹੀ ਗੱਲ ਚੁੱਕੀ ਹੈ ਜੀ। ਅਤੇ ਜੇ ਆਪਾਂ ਦੇਖੀਏ ਵੀ ਸੱਚਮੁੱਚ ਜਿਹੜਾ ਹੈਗਾ ਉਹਨਾਂ ਨੇ ਦੋ ਤਰੀਕ ਤੋਂ ਸ਼ੁਰੂ ਕੀਤਾ ਅਤੇ ਜਿਹੜੇ ਤਿੰਨ, ਚਾਰ, ਪੰਜ, ਪੰਜ ਤਰੀਕ ਨੂੰ ਜਿਹੜਾ ਕਤਲ ਹੋਇਆ ਹੈਗਾ ਕ੍ਰਿਕ ਆਪਣਾ ਕਬੱਡੀ ਖਿਡਾਰੀ ਦਾ, ਗਗਨਦੀਪ ਸਿੰਘ ਦਾ, ਅਤੇ ਉਹ ਉਹ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਇੱਕ ਵੀਡੀਓ ਜਿਹੜਾ ਹੈਗਾ ਰੋ ਰੋ ਕੇ ਉਹ ਜਿਹੜੇ ਦੱਸ ਰਹੇ ਨੇ ਆਪਣੇ ਮੀਡੀਆ ਨੂੰ, ਉਹਦੇ ਉਹਦਾ ਉਹ ਵੀਡੀਓ ਜਾਰੀ ਕਰਕੇ ਉਹ ਦੱਸਿਆ ਵੀ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ। ਅਤੇ ਛੋਟੀ ਜਿਹੀ ਵੀਡੀਓ ਹੈ, ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਅਤੇ ਕਿਉਂਕਿ ਮੁੱਦਾ ਇਸ ਵੇਲੇ ਹੋਰ ਕੋਈ ਨਹੀਂ, ਦੁਨੀਆ ਤਾਂ ਹੁਣ ਸਾਰੀ ਤਿਆਰੀ ਕਰ ਰਹੀ ਸੀ ਲੋਹੜੀ ਦੇ ਫੰਕਸ਼ਨਾਂ ਦੀਆਂ, ਲੇਕਿਨ ਜਿਹੜੀ ਸ਼ੁਰੂਆਤ ਜਿਹੜੀ ਹੈ ਕੋਈ ਬਹੁਤੀ ਵਧੀਆ ਨਹੀਂ ਹੋਈ। ਨਵੇਂ ਸਾਲ ਦੇ ਦੂਜੇ ਦਿਨ ਕਪੂਰਥਲਾ 'ਚ ਇੱਕ ਔਰਤ ਦੇ ਘਰ 'ਤੇ ਨਿਸ਼ਾਨਾ ਬੰਨ੍ਹ ਕੇ ਜਿਹੜਾ ਹੈਗਾ ਇੱਕ ਹਮਲਾ ਕੀਤਾ ਗਿਆ, ਟਾਰਗੇਟਡ ਕਿਲਿੰਗ ਸੀਗੀ, ਉਹ ਲੇਡੀ ਦੀ ਹੱਤਿਆ ਕੀਤੀ ਗਈ। ਤਿੰਨ ਜਨਵਰੀ ਨੂੰ ਮੋਗਾ ਜ਼ਿਲ੍ਹੇ ਦੇ ਪਿੰਡ ਭਿੰਡਰ ਕਲਾਂ 'ਚ ਇੱਕ ਵਿਅਕਤੀ ਨੂੰ ਕਈ ਰਾਊਂਡ ਗੋਲੀਬਾਰੀ ਕਰਕੇ ਜਿਹੜਾ ਹੈ ਹਲਾਕ ਕਰ ਦਿੱਤਾ ਗਿਆ। ਉਹ ਨੈਸਲੇ ਇੰਡੀਆ ਜਿਹੜਾ ਸੀ ਉੱਥੇ ਜਾ ਰਿਹਾ ਸੀਗਾ ਨੌਕਰੀ ਕਰਨ ਵਾਸਤੇ ਡਿਊਟੀ ਦੇ ਉੱਪਰ, ਅਤੇ ਉਸ 'ਤੇ ਹਮਲਾ ਹੋ ਗਿਆ, ਗੋਲੀਬਾਰੀ ਹੋ ਗਈ। ਗੋਲੀ ਚਲਾਉਣੀ ਹੁਣ ਪੰਜਾਬ ਦੇ ਵਿੱਚ ਇੱਕ ਆਮ ਗੱਲ ਹੋ ਗਈ। ਹੁਣ ਤੁਸੀਂ ਦੇਖੋ ਜਿਹੜਾ ਚਾਰ ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਝਰਮਲ ਸਿੰਘ ਸਰਪੰਚ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਸੀਗੇ, ਉਹਨਾਂ ਦਾ ਕਤਲ ਹੋਇਆ। ਵਿਆਹ ਸਮਾਰੋਹ ਦੇ ਵਿੱਚ ਦੋ ਜਣੇ ਆਉਂਦੇ ਨੇ ਅਤੇ ਇੱਕ ਜਣਾ ਰਿਵਾਲਵਰ ਕੱਢ ਕੇ ਸਿਰ 'ਚ ਗੋਲੀ ਮਾਰ ਦਿੰਦਾ, ਅਤੇ ਉਹ ਉਹਨਾਂ ਨੇ ਜਿਹੜੇ ਗੈਂਗਸਟਰ ਜਾਂ ਸ਼ੂਟਰ ਜੋ ਵੀ ਭਾੜੇ ਦੇ ਟੱਟੂ ਸੀਗੇ, ਉਹਨਾਂ ਨੇ ਮੂੰਹ ਢੱਕਣ ਦੀ ਵੀ ਜ਼ਰੂਰਤ ਨਹੀਂ ਸਮਝੀ। ਇਹ ਇਹ ਹਾਲਾਤ ਹੋ ਗਏ ਕਾਨੂੰਨ ਅਤੇ ਵਿਵਸਥਾ ਦੇ, ਯਾਨੀ ਕਿ ਪੁਲਿਸ ਦਾ ਕੋਈ ਡਰ ਨਹੀਂ ਹੈ, ਕੋਈ ਸੁਰੱਖਿਆ ਬਲਾਂ ਦਾ ਕੋਈ ਭੈ ਨਹੀਂ ਹੈ, ਆਮ ਲੋਕਾਂ ਦਾ ਕੋਈ ਡਰ ਨਹੀਂ ਹੈ, ਅਤੇ ਦਹਿਸ਼ਤ ਫੈਲਾਉਣ ਦੀ ਜਿਹੜੀ ਇੱਕ ਸਮਾਜ ਵਿਰੋਧੀ ਅਨਸਰਾਂ ਨੇ ਜਿਹੜੀ ਇੱਕ ਸਾਜ਼ਿਸ਼ ਰਚੀ ਹੈ, ਪੰਜਾਬ ਨੂੰ ਬਿਲਕੁਲ ਅਸਾਵਾਂ ਮੇਲ ਜਿਸ ਤਰ੍ਹਾਂ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਆਪਾਂ, ਬਿਲਕੁਲ ਅਸੰਤੁਲਨ ਕਰ ਦਿੱਤਾ ਗਿਆ, ਬਣਾ ਦਿੱਤਾ ਗਿਆ, ਇੱਕ ਇੱਕ ਮਜ਼ਾਕ ਬਣ ਕੇ ਰਹਿ ਗਈ ਹੈ ਜੀ ਸਾਰੀ ਜਿਹੜੀ ਕਾਨੂੰਨ ਦੇ ਵਿਵਸਥਾ ਦੀ ਹਾਲਤ। ਅਤੇ ਪੰਜ ਜਨਵਰੀ ਨੂੰ ਜਿਹੜਾ ਜਗਰਾਉਂ ਲਾਗੇ ਪਿੰਡ ਮਾਣੂਕੇ 'ਚ ਕਬੱਡੀ ਖਿਡਾਰੀ ਗਗਨਦੀਪ ਸਿੰਘ ਦਾ ਕਤਲ ਕੀਤਾ ਗਿਆ ਅਤੇ ਚੈਲੰਜ ਕਰ ਦਿੱਤਾ ਗਿਆ ਕਿ ਪਰਿਵਾਰ ਨੂੰ ਬਾਹਰ ਲਲਕਾਰੇ ਮਾਰ ਕੇ ਉਹਨਾਂ ਨੇ ਘਰ ਦੇ ਬਾਹਰ ਕਿਹਾ ਬਈ ਉੱਥੇ ਪਈ ਆ ਲਾਸ਼ ਪਿੰਡਾਂ ਦੇ ਆਪਣਾ ਖੇਤਾਂ ਦੇ ਵਿੱਚ, ਅਤੇ ਜਾ ਕੇ ਤੁਸੀਂ ਚੱਕ ਲਓ। ਕਿਸ ਤਰ੍ਹਾਂ ਤੁਸੀਂ ਇੱਕ ਰੰਗਲਾ ਪੰਜਾਬ ਨੂੰ ਕਿੱਦਾਂ ਗੰਧਲਾ ਪੰਜਾਬ ਬਣਾਇਆ ਜਾ ਰਿਹਾ ਹੈ? ਇਹ ਕਿਹੜੇ ਕਿਹੜੇ ਬੰਦੇ ਨੇ ਇਹ ਜਿਹੜੇ ਇਸ ਤਰ੍ਹਾਂ ਆ ਕੇ ਕੁਛ ਟੁੱਕੜ ਬੋਚਾਂ ਜਿਹੜੇ ਆਪਾਂ ਕਹਿ ਲਈਏ ਵੀ ਉਹ ਹੈਗੇ, ਇਹ ਥੋੜ੍ਹੇ ਜਿਹੇ ਪੈਸੇ ਪਿੱਛੇ ਵਿਕ ਕੇ ਤੁਸੀਂ ਕਿਸੇ ਦੀ ਜਾਨ ਲੈ ਲੈਂਦੇ ਹੋ, ਅਤੇ ਪਤਾ ਨਹੀਂ ਕਿਹੋ ਜਿਹਾ ਟਾਈਮ ਆਇਆ ਪਿਆ ਜੀ। ਅਤੇ ਹਾਂ, ਬੀਬਾ ਹਰਸਿਮਰਤ ਕੌਰ ਬਾਦਲ ਨੇ ਜਿਹੜੀ ਪੰਜਾਬ 'ਚ ਕਾਨੂੰਨ ਅਤੇ ਮਾੜੀ ਵਿਵਸਥਾ ਜਿਹੜੀ ਹੈਗੀ ਹੈ ਉਹ 'ਤੇ ਬੜੀ ਚਿੰਤਾ ਪ੍ਰਗਟਾਈ ਹੈ, ਅਤੇ ਉਹਨਾਂ ਨੇ ਸੱਤਾਧਾਰੀ ਜਿਹੜੀ ਆਮ ਆਦਮੀ ਪਾਰਟੀ ਆ ਉਹਦੀ ਤਿੱਖੀ ਆਲੋਚਨਾ ਕੀਤੀ ਹੈ ਜੀ। ਤਿੱਖੀ ਆਲੋਚਨਾ ਦਾ ਮਤਲਬ ਹੈ ਵੀ ਉਹਨਾਂ ਨੇ ਜਿਹੜੀ ਸਰਕਾਰ ਹੈ ਉਹਦੇ ਖਿਲਾਫ ਕਿਹਾ ਵੀ ਇਹਨਾਂ ਇਹ ਇਸ ਯਾਨੀ ਕਿ ਹੁਣ ਦਰਅਸਲ ਜਿਹੜੀ ਵੀਹ ਸੌ ਸਤਾਈ ਦੀ ਚੋਣ ਮੁਹਿੰਮ ਹੈ ਉਹ ਇਹਦੀਆਂ ਤਿਆਰੀਆਂ ਨੇ। ਛੋਟੀ ਜਿਹੀ ਕੋਈ ਵਾਰਦਾਤ ਹੁੰਦੀ ਹੈ ਤਾਂ ਉਹਦਾ ਕੀ ਹੁੰਦਾ, ਉਹਦੇ ਬਹਾਨੇ ਜਿਹੜੀ ਹੈਗੀ ਹੈ ਸਰਕਾਰ ਨੂੰ ਲਪੇਟੇ 'ਚ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਅਤੇ ਇਸੇ ਤਰ੍ਹਾਂ ਹੀ ਜਿਹੜੇ ਸਰਕਾਰ ਵੱਲੋਂ ਸਰਕਾਰੀ ਧਿਰ ਹੈ ਉਹ ਜਿਹੜੀ ਹੈਗੀ ਹੈ ਵਿਰੋਧੀ ਧਿਰ ਨੂੰ ਆਪਣੇ ਲਪੇਟੇ 'ਚ ਲੈਂਦੀ ਹੈ।
ਜੀ।
ਇਹ ਇੱਦਾਂ ਦਾ ਜਿਹੜਾ ਹੈਗਾ ਜੀ ਮਾਹੌਲ ਬਣਿਆ ਹੋਇਆ ਪੰਜਾਬ ਦੇ ਵਿੱਚ।
ਜੀ ਸੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਜੀ ਅਮਨ ਅਰੋੜਾ ਵੱਲੋਂ ਹੁਣ ਸਰਪੰਚ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਜੀ।
ਜੀ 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 ਉਹ ਪਹੁੰਚੇ ਸੀ ਸੋਮਵਾਰ ਨੂੰ ਵਲਟੋਹਾ ਸੰਧੂਆਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਝਰਮਲ ਸਿੰਘ ਦੇ ਪਿੰਡ ਪਹੁੰਚੇ ਸੀ, ਅਤੇ ਉਹਨਾਂ ਨੇ ਜਿਹੜਾ ਹੈਗਾ ਜਿਹੜੇ ਪਰਿਵਾਰਕ ਮੈਂਬਰ ਨਾਲ ਦੁੱਖ ਸਾਂਝਾ ਕੀਤਾ। ਅਮਨ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਨੇ ਅਤੇ ਮੰਤਰੀ ਵੀ ਨੇ, ਕੈਬਨਿਟ ਮੰਤਰੀ ਵੀ ਨੇ, ਤੇ ਉਹਨਾਂ ਨੇ ਘਿਨਾਉਣੀ ਵਾਰਦਾਤ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਚਾਹੇ ਇਹ ਜਿਹੜੇ ਸ਼ੂਟਰ ਸੀਗੇ, ਜਿਹੜੇ ਸ਼ਰਾਰਤੀ ਅਨਸਰ ਗੈਂਗਸਟਰ ਸੀਗੇ, ਤੇ ਚਾਹੇ ਉਹਨਾਂ ਦੇ ਆਕਾ ਹੋਣ ਜਿਹੜੇ ਜਿਨ੍ਹਾਂ ਨੇ ਆਰਡਰ ਕਰਕੇ ਜਿਹੜਾ ਸੀ ਉਹ ਕਤਲ ਕਰਵਾਇਆ, ਤੇ ਉਹ ਉਹਨਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਇਹ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈਗਾ ਤੇ ਮੈਂ ਪਰਿਵਾਰ ਨਾਲ ਮੁਲਾਕਾਤ ਕਰਕੇ ਭਰੋਸਾ ਦਿਵਾਇਆ ਉਹਨਾਂ ਨੇ ਵੀ ਜਿਹੜੀ ਇਸ ਔਖੀ ਘੜੀ ਦੇ ਵਿੱਚ ਉਹ ਸਰਕਾਰ ਉਹਨਾਂ ਦੇ ਨਾਲ ਹੈਗੀ ਹੈ, ਕਿਉਂਕਿ ਇਹ ਦੋ ਤਿੰਨ ਵਾਰੀ ਬਣੇ ਸੀ ਇਹ ਸਰਪੰਚ, ਬਿਨਾਂ ਮੁਕਾਬਲਾ ਚੁਣੇ ਗਏ ਸੀਗੇ ਤੇ ਨਿਸ਼ਕਾਮ ਸੇਵਾ ਲਈ ਬੜੇ ਮਸ਼ਹੂਰ ਸੀ ਆਪਣੇ ਇਲਾਕੇ ਦੇ ਵਿੱਚ, ਵਲਟੋਹਾ ਸੰਧੂਆਂ ਪਿੰਡ ਜਿਹੜਾ ਹੈਗਾ ਉਹਦੇ ਵਿੱਚ। ਤੇ ਉਹਨਾਂ ਕਦੇ ਯਾਨੀ ਜਿਹੜੀ ਸਮਾਜ ਸੇਵਾ ਦੇ ਕਦੇ ਮੂੰਹ ਨਹੀਂ ਮੋੜਿਆ ਉਹਨਾਂ ਨੇ। ਤੇ ਉਹਨਾਂ ਨੇ ਇੱਕ ਜਿਹੜੀ ਸਪੈਸ਼ਲ ਜਿਹੜੀ ਗੱਲ ਕਹੀ ਹੈ ਵੀ ਅਪਰਾਧੀਆਂ ਨੇ ਸਾਡੇ ਤੋਂ ਹੀਰਾ ਬੰਦਾ ਖੋਹ ਲਿਆ, ਤੇ ਸੱਚਮੁੱਚ ਉਸ ਇਲਾਕੇ ਦੇ ਵਿੱਚ ਜਿਸ ਵੀ ਵਿਅਕਤੀ ਨਾਲ ਗੱਲ ਕੀਤੀ ਗਈ ਹੈ, ਸਾਡੀ ਮੀਡੀਆ ਟੀਮ ਨੇ ਜਿਹਨੇ ਗੱਲ ਕੀਤੀ ਹੈ, ਤੇ ਉਹ ਉਸ ਉਹਨਾਂ ਦੀ ਬੜੀ ਤਾਰੀਫ ਹੋਈ ਹੈ। ਤੇ ਇਸ ਮਾਮਲੇ ਦੇ ਵਿੱਚ ਉਹਨਾਂ ਕਿਹਾ ਕਿ ਤੰਗ ਜਿਹੜਾ ਕਾਨੂੰਨ ਵਿਵਸਥਾ ਨੂੰ ਜਿਹੜਾ ਭੰਗ ਕਰਨ ਦੀ ਜਿਹੜੀ ਹੈ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਜਾਜ਼ਤ ਨਹੀਂ ਦਿੱਤੀ ਜਾਊਗੀ ਤੇ ਛੇਤੀ ਹੀ ਜਿਹੜੇ ਹੈ ਮੁਜਰਮ ਫੜ ਲਏ ਜਾਣਗੇ ਜੀ।
ਜੀ। ਸੋ ਗੱਲ ਕਰਾਂਗੇ ਜੀ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਲੈ ਕੇ। ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ, ਪਰ ਉਹ ਹੁਣ ਜੇਲ੍ਹ ਦੇ ਵਿੱਚ ਹੀ ਰਹਿਣਗੇ ਕਿਉਂਕਿ ਕੋਈ ਰਿਸ਼ਵਤਖੋਰੀ ਦਾ ਮਾਮਲਾ ਸੀਗਾ ਜੀ।
ਜੀ ਜੀ ਜਿਹੜਾ ਜ਼ਮਾਨਤ ਉਹਨਾਂ ਨੂੰ ਮਿਲੀ ਹੈ ਜੀ, ਜਿਹੜੀ ਆਮਦਨ ਤੋਂ ਵੱਧ ਸਰੋਤਾਂ ਤੋਂ ਜਿਹੜੀ ਹੈਗੀ ਆ ਜਿਹੜੀ ਜਾਇਦਾਦ ਇਕੱਠੀ ਕੀਤੀ ਹੈ, ਉਹਦੇ 'ਚ ਜ਼ਮਾਨਤ ਮਿਲ ਗਈ ਹੈ।
ਜੀ
ਉਹ 'ਚ ਬੜਾ ਟੈਕਨੀਕਲ ਮੁੱਦਾ ਸੀਗਾ। ਤੁਸੀਂ ਦੇਖੋ ਵੀ ਸੀਬੀਆਈ ਨੇ ਜਿਹੜੀ ਦਲੀਲ ਦਿੱਤੀ, ਸੀਬੀਆਈ ਨੇ ਇਹ ਦਲੀਲ ਦਿੱਤੀ ਬਈ ਨੱਬੇ ਦਿਨ ਚਾਹੀਦੇ ਹੁੰਦੇ ਆ ਜੀ, ਲੇਕਿਨ ਜਿਹੜੀ ਜਿਹੜੇ ਇਹਦੇ ਵਕੀਲ ਸੀਗੇ ਡੀਆਈਜੀ ਸਸਪੈਂਡ ਡੀਆਈਜੀ ਭੁੱਲਰ ਦੇ, ਉਹ ਉਹਨਾਂ ਨੇ ਇਹ ਕਿਹਾ ਉਹਨਾਂ ਵਕੀਲਾਂ ਨੇ ਵੀ ਨਹੀਂ ਜੀ ਸੱਠ ਦਿਨ ਚਾਹੀਦੀ ਹੁੰਦੀ ਹੈ, ਤੇ ਕਿਉਂਕਿ ਅਕਤੂਬਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਸੱਠ ਦਿਨ ਹੋ ਚੁੱਕੇ ਨੇ, ਤੇ ਇਸ ਕਰਕੇ ਜਿਹੜੀ ਸੀ ਉਹ ਉਹਦੇ ਉਸ ਮਾਮਲੇ 'ਚ ਜਿਹੜੀ ਹੈਗੀ ਹੈ ਜ਼ਮਾਨਤ ਮਨਜ਼ੂਰ ਹੋ ਗਈ ਹੈ ਜੀ।
ਜੀ ਜੀ।
ਲੇਕਿਨ ਉਸ ਮਾਮਲੇ 'ਚ ਜਿਹੜੀ ਰਿਸ਼ਵਤਖੋਰੀ ਦੇ ਮਾਮਲੇ 'ਚ ਉਹ ਕਿਉਂਕਿ ਮਾਮਲਾ ਹਜੇ ਜ਼ੇਰੇ ਗੌਰ ਹੈਗਾ ਅਦਾਲਤ ਦੇ, ਇਸ ਕਰਕੇ ਉਸ ਮਾਮਲੇ 'ਚ ਉਹ ਅੰਦਰ ਹੀ ਰਹਿਣਾ ਪਏਗਾ। ਤੇ ਉਨੱਤੀ ਅਕਤੂਬਰ ਨੂੰ ਜਿਹੜਾ ਸੀਗਾ ਕੇਸ ਦਾਇਰ ਕੀਤਾ ਗਿਆ ਸੀਗਾ ਜੀ, ਤੇ ਉਹਦੇ ਗ੍ਰਿਫਤਾਰੀ ਵੀ ਹੋ ਗਈ ਸੀ, ਤੇ ਛੇ ਦਿਨਾਂ ਬਾਅਦ ਪੰਜ ਨਵੰਬਰ ਨੂੰ ਜਿਹੜਾ ਸੀਗਾ ਰਸਮੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਸੀ ਇਸ ਮਾਮਲੇ ਵਿੱਚ, ਰਿਸ਼ਵਤਖੋਰੀ ਦੇ ਮਾਮਲੇ 'ਚ। ਤੇ ਸੈਕਟਰ ਨੌ ਡੀ ਚੰਡੀਗੜ੍ਹ 'ਚ ਵਿਚੋਲੇ ਦੇ ਬਾਰੇ ਇਹ ਦੱਸਿਆ ਜਾ ਰਿਹਾ ਜੀ, ਭੁੱਲਰ ਸਾਹਿਬ ਦੇ ਜਿਹੜੇ ਵਕੀਲ ਸੀਗੇ ਉਹਨਾਂ ਨੇ ਇਹ ਕਿਹਾ ਵੀ ਕ੍ਰਿਸ਼ਨੂ, ਸ਼ਿਕਾਇਤਕਰਤਾ ਆਕਾਸ਼ ਤੇ ਸੀਬੀਆਈ ਦੇ ਅਧਿਕਾਰੀ, ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਸੈਕਟਰ ਨੌ ਡੀ ਦਿਖਾਈ ਜਾ ਰਹੀ ਹੈ।
ਕੋਈ ਹੋਰ ਗਵਾਹ ਮੌਜੂਦ ਉੱਥੇ ਨਹੀਂ ਹੈਗਾ ਤੇ ਸੀ ਬੀ ਆਈ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੂੰ ਸੂਚਿਤ ਨਹੀਂ ਕੀਤਾ ਗਿਆ ਤੇ ਇਹੀਆਂ ਜਿਹੀਆਂ ਦਲੀਲਾਂ ਜਿਹੜੀ ਚੱਲਦੀਆਂ ਰਹੀਆਂ ਤੇ ਉਹ ਉਸ ਮਾਮਲੇ 'ਚ ਜਿਹੜੀ ਹੈ ਜੀ ਜ਼ਮਾਨਤ ਮਨਜ਼ੂਰ ਹੋ ਗਈ। ਤੁਹਾਨੂੰ ਇਸ ਇੱਥੇ ਇਹ ਵੀ ਦੱਸ ਦਿੰਦੇ ਹਾਂ ਕਿ ਸਾਢੇ ਸੱਤ ਕਰੋੜ ਰੁਪਏ ਜਿਹੜੇ ਸੀਗੇ ਬਰਾਮਦ ਹੋਏ ਸੀਗੇ, ਕਾਫੀ ਭਾਰੀ ਮਾਤਰਾ ਦੇ ਵਿੱਚ ਗਹਿਣੇ ਵੀ ਸੀਗੇ ਤੇ ਕੁਝ ਲਗਜ਼ਰੀ ਕਾਰਾਂ ਵੀ ਸੀਗੀਆਂ ਜੀ ਜਿਹੜੀਆਂ ਬਰਾਮਦ ਹੋਈਆਂ ਨੇ।
ਜੀ।
ਜੀ
ਸੋ ਗੱਲ ਕਰਾਂਗੇ ਜੀ ਪਾਕਿਸਤਾਨ ਦੇ ਜਸੂਸਾਂ ਨੂੰ ਲੈ ਕੇ। ਪਾਕਿਸਤਾਨ ਦੇ ਜਸੂਸ ਬਣ ਜਾਂਦੇ ਨੇ ਆਪਣੇ ਭਾਰਤੀ ਕੁਝ ਕੁ ਆਪਾਂ ਦੇਖੇ ਪਿਛਲੇ ਸਮੇਂ ਦੇ ਵਿੱਚ, ਭਾਵੇਂ ਉਹ ਯੂਟਿਊਬਰ ਹੋ ਗਏ ਜੀ, ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰ ਰਹੇ ਹੋਰ ਹੋ ਗਏ, ਪਰ ਹੁਣ ਜੋ ਨਵਾਂ ਨਿਕਲ ਕੇ ਮਾਮਲਾ ਸਾਹਮਣੇ ਆਇਆ ਵੀ ਉਹ ਛੋਟੇ ਜਿਹੜੇ ਬੱਚੇ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਜੀ। ਉਸ ਜਸੂਸੀ ਕਰਦੇ, ਪੰਦਰਾਂ ਸਾਲ ਦਾ ਇੱਕ ਬੱਚਾ ਜਸੂਸੀ ਕਰਦਾ ਸੀ ਪਾਕਿਸਤਾਨ ਦੇ ਜੀ।
ਜੀ ਜੀ ਬਿਲਕੁਲ, ਪਹਿਲਾਂ ਵੀ ਮੈਂ ਮਾਮਲੇ ਆ ਚੁੱਕੇ ਜੀ, ਲੁਧਿਆਣਾ ਪੁਲਿਸ ਨੇ ਵੀ ਫੜਿਆ ਸੀ। ਹੁਣ ਜਿਹੜੇ ਤਾਜ਼ਾ ਮਾਮਲਾ ਜਿਹੜਾ ਸਾਹਮਣੇ ਆਇਆ ਮੀਡੀਆ ਦੇ ਵਿੱਚ ਉਹ ਪਠਾਨਕੋਟ ਦਾ ਹੈਗਾ ਤੇ ਸੱਚਮੁੱਚ ਜਿਹੜੀ ਇਹ ਬੜੀ ਚਿੰਤਾਜਨਕ ਗੱਲ ਹੈਗੀ ਹੈ।
ਜੀ।
ਲੁਧਿਆਣੇ ਵਿੱਚ ਵੀ ਇੱਦਾਂ ਹੀ ਜਿਹੜਾ ਸੀਗਾ ਮਾਮਲਾ ਸਾਹਮਣੇ ਆਇਆ ਸੀਗਾ, ਜਿਹੜੀ ਸੀ ਖੁਫੀਆ ਜਾਣਕਾਰੀ ਜਿਹੜੀ ਸ਼ੇਅਰ ਕੀਤੀ ਜਾ ਰਹੀ ਸੀ ਪਾਕਿਸਤਾਨੀਆਂ ਨਾਲ, ਤੇ ਇਹਦੇ ਪਿੱਛੇ ਜਿਹੜੀ ਦੱਸਿਆ ਜਾ ਰਿਹਾ ਜਿਹੜੀ ਪਾਕਿਸਤਾਨ ਦੀ ਖੁਫੀਆ ਏਜੰਸੀ ਹੈ ਜੀ I S I, ਇੰਟਰ ਸਰਵਿਸਿਜ਼ ਇੰਟੈਲੀਜੈਂਸ, ਜਿਹੜੀ ਇੰਟਰ ਸਰਵਿਸਿਜ਼ ਜਿਹੜੀ ਇੰਟੈਲੀਜੈਂਸ ਹੈਗੀ ਆ ਉਹ ਏਜੰਸੀ ਹੈਗੀ ਪਾਕਿਸਤਾਨ ਦੀ, ਉਹ ਖੁਫੀਆ ਏਜੰਸੀ ਹੈ, ਜਿਵੇਂ ਭਾਰਤ ਦੀ ਰਾਅ ਹੈਗੀ ਹੈ।
ਜੀ।
ਤੇ ਰਾਅ 'ਤੇ ਵੀ ਦੋਸ਼ ਲੱਗਦੇ ਨੇ, I S I 'ਤੇ ਦੋਸ਼ ਲੱਗਦੇ ਨੇ, ਬਰਾਬਰ ਦੋਸ਼ ਲੱਗਦੇ ਆ ਜੀ ਵੀ ਉਹ ਇੱਕ ਦੂਜੇ ਦੇ ਜਿਹੜੇ ਦੇਸ਼ਾਂ ਦੇ ਵਿੱਚ ਗੜਬੜੀ ਫੈਲਾਈ ਜਾ ਰਹੀ ਹੈ। ਤੇ ਖੈਰ ਇਹ ਜਿਹੜਾ ਮਾਮਲਾ ਬੜਾ ਮਤਲਬ ਘਟੀਆ ਪਾਣੀ ਕਿਹਾ ਜਾਏਗਾ I S I ਦਾ ਕਿ ਉਹ ਛੋਟੇ ਬੱਚਿਆਂ ਨੂੰ ਹੁਣ ਵਰਤੇ ਵਰਤ ਰਹੀ ਹੈ, ਕਿਉਂਕਿ ਹੁਣ ਤੱਕ ਪਹਿਲਾਂ ਉਸਨੇ ਆਪਣੇ ਜਿਹੜੇ ਸੀਗੇ ਨਸ਼ਿਆਂ ਦੀ ਜਿਹੜੀ ਹਥਿਆਰਾਂ ਦੀ ਜਿਹੜੀ ਸਮਗਲਿੰਗ, ਇਹਨਾਂ ਦੋਹਾਂ ਸਮਗਲਿੰਗਾਂ ਵਾਸਤੇ ਪਹਿਲਾਂ ਉਸਨੇ ਨੌਜਵਾਨਾਂ ਨੂੰ ਪੁੱਠੇ ਰਾਹ ਪਾਇਆ, ਫਿਰ ਨਸ਼ਿਆਂ ਦੇ ਕਰਕੇ ਜਿਹੜਾ ਸੀਗਾ ਪੂਰੀਆਂ ਇੱਕ ਦੋ ਜਿਹੜੀਆਂ ਪੀੜ੍ਹੀਆਂ ਖਰਾਬ ਕਰਕੇ ਰੱਖ ਦਿੱਤੀਆਂ। ਕੁਝ ਜਿਹੜੇ ਸਾਡੇ ਪਿੰਡ ਨੇ ਐਸੇ, ਇੱਕ ਅੰਮ੍ਰਿਤਸਰ ਜ਼ਿਲ੍ਹੇ 'ਚ ਇੱਕ ਪਿੰਡ ਹੈ ਜੀ, ਉਹ ਮੇਰੇ ਹੁਣ ਦਿਮਾਗ 'ਚ ਨਾਂ ਨਹੀਂ ਆ ਰਿਹਾ, ਉਹ ਉਹਦੇ 'ਚ ਸਾਰੇ ਸਾਰੀਆਂ ਵਿਧਵਾਵਾਂ ਨੇ ਜੀ, ਸਾਰੇ ਨੌਜਵਾਨ ਚਲੇ ਜਾ ਚੁੱਕੇ ਨੇ ਇਸ ਦੁਨੀਆ ਨੂੰ, ਫਾਨੀ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ ਸਿਰਫ ਨਸ਼ੇ ਕਰਕੇ।
ਜੀ।
ਅਤੇ ਉਹ ਇਹ ਬੜੇ ਇਸ ਟਾਈਮ ਜਿਹੜੇ ਹਾਲਾਤ ਨੇ ਬਹੁਤ ਗਮਗੀਨ ਨੇ, ਜਿਹੜੇ ਬਹੁਤ ਚਿੰਤਾਜਨਕ ਨੇ।
ਜੀ
ਜੇ ਇਸ ਮਾਮਲੇ ਦੇ ਵਿੱਚ ਜਿਹੜੀਆਂ ਸਰਕਾਰਾਂ ਨੂੰ ਬੜਾ ਮਤਲਬ ਸਮਝ ਕੇ ਜਿਹੜਾ ਹੈਗਾ ਕਰਨਾ ਪਏਗਾ। ਤੁਹਾਡੇ ਯਾਦ ਹੋਣਾ ਅੱਜ ਤੋਂ ਸੌ ਸਾਲ ਪਹਿਲਾਂ ਦੀ, ਸੌ ਤੋਂ ਵੀ ਸਵਾ ਸੌ ਸਾਲ ਹੋ ਗਏ ਜੀ, ਜਦੋਂ ਅਮਰੀਕਾ ਨੇ ਚੀਨ ਨੂੰ ਫੇਲ ਕਰਨ ਵਾਸਤੇ ਅਫੀਮ ਲਾਤੀ ਸੀ ਚੀਨ ਦੇ ਨੌਜਵਾਨਾਂ ਨੂੰ। ਬਿਲਕੁਲ ਉਹੀ ਚੀਜ਼ ਇੱਧਰ ਹੁਣ ਹੋ ਰਹੀ ਹੈ, ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਜਿਹੜੀ ਹੈਗੀ ਹੈ ਇਹ ਨਸ਼ਾ ਜਿਹੜਾ ਲਾ ਦਿੱਤਾ ਗਿਆ ਤਾਂ ਜੋ ਜਿਹੜਾ ਪੰਜਾਬ ਜਿਹੜਾ ਹੈਗਾ ਤਰੱਕੀ ਨਾ ਕਰ ਸਕੇ। ਅਤੇ ਤੁਹਾਨੂੰ ਇਹ ਵੀ ਇੱਥੇ ਦੱਸ ਸਕਦੇ ਹਾਂ ਵੀ ਘੱਟੋ ਘੱਟ ਜੇ ਆਪਾਂ ਕਹੀਏ ਗਿਆਰ੍ਹਵੀਂ ਸਦੀ ਤੋਂ ਲੈ ਕੇ ਅਤੇ ਅਠਾਰ੍ਹਵੀਂ ਉੱਨੀਵੀਂ ਸਦੀ ਤੱਕ ਵੀ ਜਿਹੜਾ ਚੀਨ ਦੀ ਅਰਥ ਵਿਵਸਥਾ ਸੀ ਪੂਰੀ ਦੁਨੀਆ 'ਚ ਟੌਪ 'ਤੇ ਸੀ ਜੀ। ਉਸ ਨੂੰ ਖਤਮ ਕਰਨ ਵਾਸਤੇ ਅਫੀਮ ਲਾ ਦਿੱਤੀ ਗਈ ਸੀ ਨੌਜਵਾਨਾਂ ਨੂੰ, ਤਾਂ ਕਿ ਜਿਹੜੇ ਆ ਉਹਨਾਂ ਦੀਆਂ ਜਿਹੜੇ ਕੰਮ ਕਰਦੇ ਨੇ ਉਹਨਾਂ ਦਾ ਹੁਨਰ ਹੈ ਉਹ ਖਰਾਬ ਕੀਤਾ ਜਾ ਸਕੇ। ਇਹ ਅਮਰੀਕਾ ਦੀ ਸਾਜ਼ਿਸ਼ ਕਹੀ ਜਾਂਦੀ ਸੀਗੀ। ਤੇ ਹੁਣ ਉਹੀ ਗੱਲ ਜਿਹੜੀ ਸਾਡੇ ਇੱਥੇ ਪੰਜਾਬ ਦੇ ਵਿੱਚ ਵੀ ਹੋ ਰਹੀ ਹੈ ਜੀ।
ਜੀ।
ਜੀ
ਸੋ ਗੱਲ ਕਰਾਂਗੇ ਜੀ ਡੇਰਾ ਮੁਖੀ ਰਾਮ ਰਹੀਮ ਨੂੰ ਲੈ ਕੇ। ਲਗਾਤਾਰ ਉਹਨੂੰ ਪੈਰੋਲ ਮਿਲਦੀ ਹੈ, ਪਰ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਮੁੜ ਤੋਂ ਵਿਰੋਧ ਕੀਤਾ। ਉਹਨਾਂ ਕਿਹਾ ਕਿ ਵਾਰ-ਵਾਰ ਪੈਰੋਲ ਦੇ ਕੇ ਭਾਜਪਾ ਕਾਨੂੰਨ ਦਾ ਮਜ਼ਾਕ ਬਣਾ ਰਹੀ ਹੈ ਜੀ।
ਜੀ ਜੀ ਬਿਲਕੁਲ। ਕੁੱਲ ਚਾਰ ਸੌ ਪੰਜ ਦਿਨ ਜਿਹੜੀ ਹੈਗੀ ਆ ਹੁਣ ਜ਼ਮਾਨਤ ਜਿਹੜੀ ਆ ਫਰਲੋ ਦੇ ਰੂਪ 'ਚ ਜਾਂ ਜਿਹੜੀ ਹੈਗੀ ਆ ਪੈਰੋਲ ਦੇ ਰੂਪ 'ਚ ਦਿੱਤੀ ਜਾ ਚੁੱਕੀ ਹੈ ਜੀ। ਜਿਹੜੀ ਹੁਣ ਪੰਜ ਤਰੀਕ ਨੂੰ ਜਿਹੜੀ ਪੈਰੋਲ ਮਿਲੀ ਹੈ, ਉਹ ਜਿਹੜੇ ਚਾਲੀ ਦਿਨ ਨੇ ਉਹ ਵਿੱਚ ਸ਼ਾਮਲ ਨੇ ਜੀ ਚਾਰ ਸੌ ਪੰਜ ਦਿਨਾਂ ਦੇ ਹੁਣ ਤੱਕ। ਤੇ ਵੀਹ ਸਾਲ ਦੀ ਕੈਦ ਹੋਈ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਤੇ ਮੈਂ ਪਹਿਲੀ ਜਿਹੜੀ ਰਿਹਾਈ ਸੀ ਚੌਵੀ ਅਕਤੂਬਰ ਦੋ ਹਜ਼ਾਰ ਵੀਹ ਨੂੰ, ਯਾਨੀ ਕਿ ਤਿੰਨ ਸਾਲਾਂ ਬਾਅਦ, ਪੂਰੇ ਤਿੰਨ ਸਾਲਾਂ ਬਾਅਦ ਜਿਹੜੀ ਸੀ ਪਹਿਲੀ ਰਿਹਾਈ ਜਿਹੜੀ ਹੋਈ ਸੀਗੀ। ਤੇ ਉਦੋਂ ਗੁੜਗਾਉਂ ਦੇ ਇੱਕ ਹਸਪਤਾਲ 'ਚ ਮਾਂ ਬਿਮਾਰ ਸੀ, ਰਾਮ ਰਹੀਮ ਜਿਹੜਾ ਗੁਰਮੀਤ ਰਾਮ ਰਹੀਮ ਜਿਹੜਾ ਡੇਰਾ ਮੁਖੀ ਹੈ, ਤੇ ਇੱਕ ਦਿਨ ਦੀ ਪੈਰੋਲ ਉਦੋਂ ਮਿਲੀ ਸੀਗੀ, ਸ਼ੁਰੂਆਤ ਹੋਈ ਸੀ ਉੱਥੋਂ। ਤੇ ਫਿਰ ਇੱਕੀ ਮਈ ਦੋ ਹਜ਼ਾਰ ਇੱਕੀ ਨੂੰ ਦੁਬਾਰਾ ਮਿਲਣ ਵਾਸਤੇ ਬਾਰਾਂ ਘੰਟੇ ਦੀ ਜਿਹੜੀ ਪੈਰੋਲ ਮਿਲੀ ਸੀ ਜੀ। ਫਿਰ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਦੇ ਨਾਲ ਜਦੋਂ ਹੋ ਰਹੀਆਂ ਸੀ ਉਦੋਂ ਪੈਰੋਲ ਮਿਲੀ ਸੀ, ਤੇ ਉਦੋਂ ਦੋਸ਼ ਇਹ ਲੱਗੇ ਸੀਗੇ ਵੀ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਕੋਈ ਇਫੈਕਟ ਦੇਣ ਵਾਸਤੇ ਵੀ ਸ਼ਾਇਦ ਜਿਹੜੀ ਸੀ ਇਹ ਸੈਂਟਰ ਗੌਰਮੈਂਟ ਨੇ ਇਹ ਕੀਤੀ ਹੈ ਜੀ। ਤੇ ਤੁਸੀਂ ਦੇਖੋ ਵੀ ਪ੍ਰਗਟ ਸਿੰਘ ਜਿਹੜੇ ਹੁਣ ਜਲੰਧਰ ਛਾਉਣੀ ਹਲਕੇ ਤੋਂ ਵਿਧਾਇਕ ਨੇ, ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਜਿਹੜੇ ਬੀਜੇਪੀ ਜਿਹੜੀ ਹੈਗੀ ਆ ਉਹ ਜਿਹੜੀ ਪੰਜਾਬ ਨੂੰ ਅਸਥਿਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ, ਤੇ ਇਹ ਵਾਰ-ਵਾਰ ਜਿਹੜੀ ਪੈਰੋਲ ਦਿੱਤੀ ਜਾ ਰਹੀ ਹੈ, ਕਾਨੂੰਨ ਦਾ ਮਜ਼ਾਕ ਉਡਾਇਆ ਜਾ ਰਿਹਾ। ਤੇ ਇਸ ਮਾਮਲੇ ਦੇ ਵਿੱਚ ਜੇ ਤੁਸੀਂ ਦੂਜੇ ਪਾਸਿਓਂ ਵੀ ਦੇਖੋ ਵੀ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਤਾਂ ਰਿਹਾ ਨਹੀਂ ਕੀਤਾ ਜਾ ਰਿਹਾ, ਤੇ ਇਹ ਮੁੱਦਾ ਵੀ ਉੱਠਦਾ ਵੀ ਇਹ ਇਹ ਜਿਹੜਾ ਡੇਰਾ ਸਿਰਸਾ ਦਾ ਮੁਖੀ ਹੈ ਇਸ ਨੂੰ ਕਿਉਂ ਜਿਹੜੀ ਪੈਰੋਲ ਦਿੱਤੀ ਜਾ ਰਹੀ ਹੈ ਜੀ। ਤੇ ਇੱਕੀ ਜਨਵਰੀ ਦੋ ਹਜ਼ਾਰ ਤੇਈ ਨੂੰ ਧਾਰਮਿਕ ਸਮਾਗਮ 'ਚ ਸ਼ਾਮਲ ਹੋਣ ਵਾਸਤੇ ਚਾਲੀ ਦਿਨਾਂ ਦੀ ਪੈਰੋਲ ਮਿਲੀ ਸੀ ਜੀ। ਫਿਰ ਵੀਹ ਜੁਲਾਈ ਦੋ ਹਜ਼ਾਰ ਤੇਈ ਨੂੰ ਹਰਿਆਣਾ ਪੰਚਾਇਤ ਚੋਣਾਂ ਤੋਂ ਪਹਿਲਾਂ ਤੀਹ ਦਿਨਾਂ ਦੀ ਫੇਰ ਪੈਰੋਲ ਮਿਲੀ, ਤੇ ਵੀਹ ਨਵੰਬਰ ਦੋ ਹਜ਼ਾਰ ਤੇਈ ਨੂੰ ਰਾਜਸਥਾਨ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇੱਕੀ ਦਿਨ ਦੀ ਪੈਰੋਲ ਮਿਲੀ। ਤੇ ਚੋਣਾਂ ਨਾਲ ਖਾਸ ਇੱਕ ਦੇਖੋ ਉਹ ਹੈਗਾ। ਤੇ ਪ੍ਰਗਟ ਸਿੰਘ ਹੋਰਾਂ ਨੇ ਇੱਕ ਇਹ ਵੀ ਗੱਲ ਕਹੀ ਸੀਗੀ ਬਈ ਉਸ ਆਪਣੀ ਵੀਡੀਓ ਦੇ ਵਿੱਚ ਵੀ ਸੀ ਐਮ ਜਿਹੜੇ ਭਗਵੰਤ ਮਾਨ ਨੇ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਇਸ ਮਾਮਲੇ 'ਚ ਕਾਰਵਾਈ ਹੋਊਗੀ, ਵੀ ਵਾਰ-ਵਾਰ ਪੈਰੋਲ ਕਿਉਂ ਦਿੱਤੀ ਜਾ ਰਹੀ ਹੈ, ਪਰ ਕਾਰਵਾਈ ਨਹੀਂ ਕੀਤੀ ਸੀ ਐਮ ਭਗਵੰਤ ਮਾਨ ਨੇ। ਇਹ ਇਹ ਵੀ ਉਹਨਾਂ ਦਾ ਜਿਹੜਾ ਬਿਆਨ ਆਇਆ ਜੀ। ਤੇ ਜੇ ਆਪਾਂ ਗੱਲ ਪੂਰੀ ਕਰੀਏ, ਨੌ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕੀ ਦਿਨਾਂ ਦੀ ਫਰਲੋ ਮਿਲੀ ਸੀ। ਪੰਜ ਅਗਸਤ ਦੋ ਹਜ਼ਾਰ ਪੱਚੀ ਨੂੰ ਜਨਮ ਦਿਨ ਦੇ ਨਾਲ ਮੇਲ ਖਾਂਦੀ ਸੀ, ਚਾਲੀ ਦਿਨਾਂ ਦੀ ਹੋਈ ਸੀ। ਤੇ ਫਿਰ ਪੰਜ ਜਨਵਰੀ ਦੋ ਹਜ਼ਾਰ ਛੱਬੀ ਨੂੰ ਜਿਹੜੀ ਕੱਲ੍ਹ ਸੋਮਵਾਰ ਨੂੰ ਜਿਹੜੀ ਹੈ ਚਾਲੀ ਦਿਨਾਂ ਦੀ ਪੈਰੋਲ ਮਿਲੀ ਹੈ ਜੀ। ਤੇ ਪੰਦਰਾਂ ਵਾਰ ਜਿਹੜੀ ਹੈ ਇਹ ਬਾਹਰ ਆ ਚੁੱਕੇ ਨੇ ਜੀ ਜੇਲ੍ਹ ਤੋਂ।
ਜੀ।
ਜੀ
ਸੋ ਗੱਲ ਕਰਾਂਗੇ ਜੀ ਪੁਲਿਸ ਨੂੰ ਲੈ ਕੇ। ਪੁਲਿਸ ਨੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਹੈ। ਜੋ ਨੌਜਵਾਨ ਹੁੰਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਨੱਥ ਪਾਉਣ ਨੂੰ ਲੈ ਕੇ ਉਹਨੂੰ ਸਜ਼ਾ ਵੀ ਦਿੱਤੀ ਗਈ ਹੈ ਬਾਜ਼ਾਰ ਦੇ ਵਿੱਚ। ਜੀ
ਜੀ ਜੀ ਜੀ ਬਿਲਕੁਲ, ਇਹ ਬੜੀ ਦਿਲਚਸਪ ਗੱਲ ਹੈਗੀ ਹੈ। ਅਤੇ ਜਿਹੜੇ ਹੁੱਲੜਬਾਜ਼ ਨੇ, ਬਿਨਾਂ ਮਤਲਬ ਰੈਵਲਰਸ ਜਿਹਨੂੰ ਕਹਿੰਦੇ ਆਪਾਂ, ਉਹਨਾਂ ਨੂੰ ਨੱਥ ਪਾਉਣ ਦਾ ਇੱਕ ਵਧੀਆ ਜਿਹੜਾ ਢੰਗ ਹੈਗਾ, ਉਹਨਾਂ ਦੀਆਂ ਉਹਨੂੰ ਡੰਡ ਬੈਠਕਾਂ ਕਢਾਈਆਂ ਜਾਂਦੀਆਂ ਨੇ। ਅਤੇ ਪਟਿਆਲਾ ਪੁਲਿਸ ਇਸ ਮਾਮਲੇ 'ਚ ਕਾਫੀ ਚਰਚਾ ਦੇ ਵਿੱਚ ਆਈ ਹੈ ਜੀ। ਅਤੇ ਹੁਣ ਜਿਹੜੇ ਵਾਈ ਪੀ ਐਸ ਜਿਹੜੀ ਮਾਰਕੀਟ ਹੈ, ਉੱਥੇ ਇਹ ਘਟਨਾ ਵਾਪਰੀ ਹੈ ਅਤੇ ਉਹਦੀ ਜਿਹੜੀ ਵੀਡੀਓ ਹੈ ਉਹ ਵੀ ਕਾਫੀ ਜਿਹੜੀ ਵਾਇਰਲ ਹੋ ਰਹੀ ਹੈ ਜੀ।
ਜੀ
ਅਤੇ ਜੇ ਆਪਾਂ ਗੱਲ ਕਰੀਏ ਵੀ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਇਹਦੀ ਇਹਦੇ ਉੱਪਰ ਵੀ ਬਹਿਸ ਛਿੜੀ ਹੈ ਵੀ ਇੱਦਾਂ ਹੋ ਕਿਉਂ ਨਹੀਂ ਹੋਣਾ ਚਾਹੀਦਾ। ਲੇਕਿਨ ਜਿਹੜੇ ਇਸ ਮਾਮਲੇ ਦੇ ਵਿੱਚ ਜਿਹੜੇ ਆਮ ਜਨਤਾ ਦੇ ਜੇ ਤੁਸੀਂ ਵਿਚਾਰ ਜਾਣੋ ਤਾਂ ਉਹਦੇ ਵਿੱਚ ਇਹ ਹੈਗਾ ਵੀ ਜਿਹੜੇ ਜ਼ਿਆਦਾਤਰ ਲੋਕ ਨੇ ਉਹ ਕਹਿੰਦੇ ਨੇ ਵੀ ਇਹ ਇੱਦਾਂ ਹੋਣਾ ਚਾਹੀਦਾ ਹੈ ਜੀ। ਜਿਹੜੀ ਇਹ ਸਿੰਬੋਲਿਕ ਜਿਹੀ ਸਜ਼ਾ ਹੈਗੀ ਹੈ, ਨੌਜਵਾਨਾਂ ਨੂੰ ਜੇ ਡੰਡ ਬੈਠਕਾਂ ਵਾਸਤੇ ਕਹਿ ਦਿੱਤਾ ਗਿਆ ਤਾਂ ਇਹਦੇ ਵਿੱਚ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਕਿਉਂਕਿ ਉਹ ਜਿਹੜੇ ਹੈਗੇ ਆ ਆਮ ਜਨਤਾ ਨੂੰ ਜਿਹੜਾ ਡਰਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਆਪਣੇ ਲੋਕਾਂ ਦਾ ਧਿਆਨ ਖਿੱਚਣ ਦੀ ਕੋਸ਼ਿਸ਼ ਕਰਦੇ ਨੇ। ਇੱਕ ਇੱਕ ਮੋਟਰਸਾਈਕਲ 'ਤੇ ਤਿੰਨ ਤਿੰਨ ਚਾਰ ਚਾਰ ਜਣੇ ਬੈਠ ਕੇ ਰੌਲਾ ਰੱਪਾ ਜਿਹਾ ਪਾ ਕੇ ਜਦੋਂ ਬਾਜ਼ਾਰਾਂ ਵਿੱਚ ਦੀ ਲੰਘਦੇ ਨੇ ਤਾਂ ਲੋਕਾਂ ਦੀ ਜਿਹੜੀ ਹੈਗੀ ਹੈ ਉਹ ਅਮਨ ਚੈਨ ਜਿਹੜਾ ਭੰਗ ਹੁੰਦਾ ਜੀ, ਅਤੇ ਉਸ ਕਰਕੇ ਜਿਹੜੀ ਹੈ ਪੁਲਿਸ ਜਿਹੜੀ ਹੈ ਕਾਰਵਾਈ ਕਰ ਰਹੀ ਹੈ ਜੀ।
ਜੀ
ਗੇੜੀ ਰੂਟ ਕਹਿੰਦੇ ਨੇ ਜਿਹੜੇ ਨਾ ਇਹ ਮੁੰਡੇ ਖੁੰਡੇ ਅੱਜ ਕੱਲ੍ਹ ਦੇ, ਵੀ ਗੇੜੀ ਰੂਟ ਲਾਉਣ ਚੱਲੇ ਆ ਜੀ, ਅਤੇ ਉਹਨਾਂ 'ਤੇ ਖਾਸ ਕਰਕੇ ਨਜ਼ਲਾ ਡਿੱਗ ਰਿਹਾ ਜੀ ਇਹ।
ਹਾਂ, ਗੇੜੀ ਨਾਲ ਚੱਲੇ ਜੀ।
ਜੀ
ਸੋ ਗੱਲ ਕਰਾਂਗੇ ਜੀ ਟੋਰਾਂਟੋ ਦੇ ਵਿੱਚ ਢੋ ਢੁਆਈ ਕਰਨ ਵਾਲੇ ਟਰੱਕ ਨੂੰ ਅੱਗ ਲੱਗ ਗਈ ਹੈ ਜੀ।
ਹਾਂਜੀ, ਉੱਥੇ ਘੱਟੋ ਘੱਟ ਵੀ ਛੇ ਸੱਤ ਟੋ ਜਿਹੜੇ ਸੀ ਟੋ ਵਾਲੇ ਟਰੱਕ ਹੁੰਦੇ ਨੇ, ਜਿਹੜੇ ਟੋ ਲਾ ਕੇ ਜਿਹੜੇ ਦੂਜੇ ਟਰੱਕਾਂ ਨੂੰ ਲੈ ਕੇ ਜਾਂਦੇ ਨੇ ਜਾਂ ਵੱਡੇ ਵਾਹਨਾਂ ਨੂੰ, ਅਤੇ ਉਹਨਾਂ ਨੂੰ ਅੱਗ ਲਾ ਦਿੱਤੀ ਹੈ ਕਿਸੇ ਨੇ। ਅਤੇ ਇਹ ਇਹੀਆਂ ਜਿਹੀਆਂ ਵਾਰਦਾਤਾਂ ਪਹਿਲਾਂ ਵੀ ਹੋਈਆਂ ਉੱਥੇ ਟੋਰਾਂਟੋ ਦੇ ਵਿੱਚ। ਅਤੇ ਇਹ ਟੋਰਾਂਟੋ ਦੀ ਜਿਹੜੀ ਬਰੈਂਪਟਨ ਇਲਾਕੇ 'ਚ ਘਟਨਾ ਵਾਪਰੀ ਹੈ, ਜਿੱਥੇ ਪੰਜਾਬੀਆਂ ਦੀ ਬਹੁਤ ਵੱਡੀ ਗਿਣਤੀ ਵੱਸਦੀ ਹੈ ਜੀ ਉੱਥੇ। ਅਤੇ ਉਸ ਇਲਾਕੇ 'ਚ ਤਾਂ ਜੇ ਤੁਸੀਂ ਕਹੋ ਵੀ ਤੁਸੀਂ ਐਂ ਲੱਗਦਾ ਜਿਵੇਂ ਅਸੀਂ ਬਠਿੰਡੇ ਆ ਗਏ, ਇੰਨੀ ਜ਼ਿਆਦਾ ਪੰਜਾਬੀ ਉੱਥੇ ਵੱਸਦੇ ਆ ਜੀ। ਅਤੇ ਟੋ ਟਰੱਕਾਂ ਨੂੰ ਪਹਿਲਾਂ ਵੀ ਉੱਥੇ ਅੱਗ ਲਾਈ ਜਾ ਚੁੱਕੀ ਹੈ। ਇਹ ਘਟਨਾ ਇਸ ਕਰਕੇ ਜ਼ਿਆਦਾ ਜਿਹੜੀ ਹੈਗੀ ਹੈ ਪੀਲ ਪੁਲਿਸ ਜਿਹੜੀ ਉੱਥੇ ਪੀਲ ਪੁਲਿਸ ਹੈ ਜੀ, ਪੀਲ ਪੁਲਿਸ ਦੇ ਅੰਡਰ ਮਿਸੀਸਾਗਾ ਵੀ ਆ ਜਾਂਦਾ ਅਤੇ ਹੋਰ ਜਿਹੜੇ ਇਲਾਕੇ ਨੇ ਟੋਰਾਂਟੋ ਦੇ ਸਬਅਰਬਸ ਉਪਨਗਰ ਜਿਹੜੇ ਹੈਗੇ ਆ ਉਹ ਵੀ ਆ ਜਾਂਦੇ ਆ ਜੀ। ਅਤੇ ਉਹਨਾਂ ਨੂੰ ਜਿਹੜੀ ਅੱਗ ਦੀਆਂ ਲਪਟਾਂ ਨੂੰ ਜਿਹੜੀ ਆ ਅੱਗ ਬੁਝਾਉਣ ਦੇ ਵਿੱਚ ਜਿਹੜੀ ਆ ਉੱਥੇ ਕਾਫੀ ਮੁਸ਼ੱਕਤ ਦਾ ਸਾਹਮਣਾ ਕਰਨਾ ਪਿਆ ਸਥਾਨਕ ਪੁਲਿਸ ਨੂੰ, ਅਤੇ ਅੱਗ ਬੁਝਾਊ ਜਿਹੜੇ ਅਮਲੇ ਸੀ ਉਹ ਵੱਡੀ ਗਿਣਤੀ 'ਚ ਉੱਥੇ ਪਹੁੰਚੇ। ਛੇ ਇੰਜਣ ਇੰਜਣਾਂ ਨੂੰ ਉੱਥੇ ਜਾ ਕੇ ਸਖਤ ਮੁਸ਼ੱਕਤ ਤੋਂ ਬਾਅਦ ਇਹ ਅੱਗ ਬੁਝਾਈ ਜੀ।
ਜੀ ਸੋ ਗੱਲ ਕਰਾਂਗੇ ਜੀ ਅੰਮ੍ਰਿਤਸਰ ਨੂੰ ਲੈ ਕੇ।
ਜੀ
ਅੰਮ੍ਰਿਤਸਰ ਦਾ ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਜੀ ਤੇ ਉੱਥੋਂ ਹੁਣ ਵੀਹ ਕਿਲੋ ਹੈਰੋਇਨ ਜ਼ਬਤ ਕੀਤੀ ਗਈ ਹੈ ਤੇ ਚਾਰ ਜਣੇ ਹੈਰੋਇਨ ਸਮੇਤ ਗ੍ਰਿਫਤਾਰ ਵੀ ਕੀਤੇ ਨੇ ਜੀ।
ਜੀ ਜੀ ਬਿਲਕੁਲ, ਇਹ ਉਹੀ ਸਾਜ਼ਿਸ਼ ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਜੀ I S I ਦੀ, ਤੇ ਉਹਦੇ ਵਿੱਚ ਸਿਰਫ ਵੀਹ ਗ੍ਰਾਮ ਘੱਟ ਹੈ ਵੀਹ ਕਿਲੋ ਤੋਂ। ਵੀਹ ਗ੍ਰਾਮ ਮਤਲਬ ਉੱਨੀ ਕਿਲੋ ਤੇ ਅੱਠ ਸੌ ਅੱਠ ਸੌ ਅੱਸੀ ਗ੍ਰਾਮ, ਕੁਛ ਇੱਦਾਂ ਦਾ ਹੈ ਹਿਸਾਬ ਕਿਤਾਬ। ਤੇ ਐਂਟੀ ਨਾਰ ਨਾਰਕੋਟਿਕਸ ਟਾਸਕ ਫੋਰਸ ਜਿਹੜੀ ਹੈਗੀ ਹੈ ਤੇ ਬੀ ਐਸ ਐਫ, ਇਹਨਾਂ ਦੋਹਾਂ ਨੇ ਮਿਲ ਕੇ ਕਾਰਵਾਈ ਕੀਤੀ ਹੈਗੀ ਹੈ, ਕਾਰਵਾਈ ਪਾਈ ਹੈ, ਚਾਰ ਜਣੇ ਫੜੇ ਨੇ। ਤੇ ਇਹਨਾਂ ਦੇ ਵਿੱਚ ਉੱਨੀ ਹਜ਼ਾਰ ਨੌ ਸੌ ਅੱਸੀ ਜੀ, ਉੱਨੀ ਹਜ਼ਾਰ ਨੌ ਸੌ ਅੱਸੀ ਅਸੀਂ ਸੋਧਣਾ ਚਾਹਾਂਗੇ ਅੰਕੜੇ ਨੂੰ, ਉੱਨੀ ਹਜ਼ਾਰ ਨੌ ਸੌ ਅੱਸੀ ਜਿਹੜੀ ਗ੍ਰਾਮ ਜਿਹੜੀ ਸੀ ਟੋਟਲ ਇਹ ਇਹ ਹੈਰੋਇਨ ਬਰਾਮਦ ਹੋਈ ਹੈ, ਜਿਹਦੀ ਮਲਟੀ ਕਰੋੜਸ ਦੇ ਵਿੱਚ, ਬਹੁਤ ਕਈ ਕਰੋੜਾਂ ਦੇ ਵਿੱਚ ਇਸ ਦੀ ਜਿਹੜੀ ਹੈਗੀ ਕੀਮਤ ਹੈਗੀ ਹੈ ਜੀ। ਤੇ ਇਹ ਪਾਕਿਸਤਾਨ ਤੋਂ ਹੀ ਮੰਗਾਉਂਦੇ ਸੀਗੇ ਗੁਪਤ ਰੂਪ ਦੇ ਵਿੱਚ, ਕਿਵੇਂ ਕੋਈ ਡਰੋਨ ਸਿੱਟ ਕੇ ਜਾਂਦਾ ਸੀ ਜਾਂ ਬਾਰਡਰ ਪਾਰ ਤੋਂ ਭਗਾ ਕੇ ਮਾਰਦੇ ਸੀ ਜਾਂ ਕਿਵੇਂ ਮੰਗਾਉਂਦੇ ਸੀ, ਇਹਦਾ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਮਿਲੀ। ਇਹਦੇ ਬਾਰੇ ਜਿਹੜੀ ਹੈਗੀ ਹੈ ਜਾਂਚ ਚੱਲ ਰਹੀ ਹੈ, ਉਹਨਾਂ ਤੋਂ ਪੁੱਛਗਿੱਛ ਹੋਏਗੀ ਤੇ ਫਿਰ ਜਿਹੜੀ ਹੈ ਸਾਰੀ ਜਿਹੜੀ ਕਹਾਣੀ ਜਿਹੜੀ ਸਾਹਮਣੇ ਆਏਗੀ ਜੀ।
ਜੀ। ਸੋ ਗੱਲ ਕਰਾਂਗੇ ਜੀ ਠੱਗੀ ਠੋਰੀ ਨੂੰ ਲੈ ਕੇ। ਅੱਜ ਕੱਲ੍ਹ ਰਿਸ਼ਤੇਦਾਰ ਰਿਸ਼ਤੇਦਾਰ ਨੂੰ ਨਹੀਂ ਬਖਸ਼ਦੇ। ਸਾਡੂ ਨੇ ਚੁਰਾਸੀ ਲੱਖ ਦੀ ਠੱਗੀ ਮਾਰ ਲਈ ਜੀ, ਅਮਰੀਕਾ ਭੇਜਣ ਦੇ ਨਾਂ ਤੇ ਇਹ ਠੱਗੀ ਮਾਰੀ ਗਈ ਹੈ ਜੀ।
ਜੀ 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 ਤੁਸੀਂ ਦੇਖੋ ਬਲਵਿੰਦਰ ਬਿੱਟੂ ਜੀ, ਤੁਸੀਂ ਜੇ ਤੁਹਾਡੇ ਕੋਲੇ ਇੰਨੇ ਪੈਸੇ ਨੇ, ਤੁਸੀਂ ਇੱਧਰ ਆਪਣਾ ਕੰਮ ਕਿਉਂ ਨਹੀਂ ਖੋਲ੍ਹ ਲੈਂਦੇ?
ਹੂੰ
ਕਿਉਂ ਤੁਸੀਂ ਬਾਹਰ ਜਾ ਕੇ ਜਾ ਕੇ ਗੁਲਾਮੀਆਂ ਕਰਦੇ ਹੋ? ਇਹ ਇਹ ਜਦੋਂ ਭਗਵੰਤ ਮਾਨ ਜੀ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਸਰਕਾਰ ਬਣੀ ਸੀ, ਉਹਨਾਂ ਨੇ ਪੈਂਦੀ ਸੱਟੇ ਪਹਿਲੇ ਬਿਆਨਾਂ ਦੇ ਵਿੱਚ ਆਪਣੇ ਕਿਹਾ ਸੀ ਵੀ ਹੁਣ ਅਸੀਂ ਪੰਜਾਬ ਨੂੰ ਇਹੋ ਜਿਹਾ ਰੰਗਲਾ ਬਣਾ ਦਾਂਗੇ, ਰੰਗਲਾ ਪੰਜਾਬ ਬਣਾਵਾਂਗੇ ਕਿ ਨੌਜਵਾਨਾਂ ਨੂੰ ਇੱਥੇ ਹੀ ਰੁਜ਼ਗਾਰ ਦੇ ਮੌਕੇ ਮਿਲਣਗੇ ਤੇ ਉਹਨਾਂ ਨੂੰ ਵਿਦੇਸ਼ ਜਾਣ ਦੀ ਜ਼ਰੂਰਤ ਨਹੀਂ ਪਏਗੀ। ਤੇ ਰੁਜ਼ਗਾਰ ਦਿੱਤਾ ਵੀ ਗਿਆ, ਉਨਾਹਠ ਸੱਠ ਹਜ਼ਾਰ ਜਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਗਿਆ, ਲੇਕਿਨ ਉਹ ਨਾ ਕਾਫੀ ਹੈ ਜੀ। ਤੇ ਜੇ ਤੁਸੀਂ ਗੱਲ ਕਰੋ ਵੀ ਆਪਣੇ ਸੌ ਦੇ ਵਿੱਚੋਂ ਜਿਹੜੇ ਵੀਹ ਨੌਜਵਾਨ ਨੇ ਜੀ, ਉਹ ਬੇਰੁਜ਼ਗਾਰ ਹੀ ਰਹਿੰਦੇ ਆ। ਆਮ ਤੌਰ ਉੱਤੇ ਪੰਜਾਬ ਦੇ ਵਿੱਚ ਇਸ ਟਾਈਮ ਅਠਾਰਾਂ ਤੋਂ ਵੀਹ ਪਰਸੈਂਟ ਜਿਹੜੀ ਹੈ ਬੇਰੁਜ਼ਗਾਰੀ ਚੱਲ ਰਹੀ ਹੈ, ਮਤਲਬ ਕਿ ਪੰਜਵਾਂ ਹਿੱਸਾ ਜਿਹੜੇ ਨੌਜਵਾਨ ਨੇ ਉਹ ਚਾਹੇ ਪੜ੍ਹੇ ਲਿਖੇ ਨੇ, ਚਾਹੇ ਘੱਟ ਪੜ੍ਹੇ ਨੇ ਜਾਂ ਵੱਧ ਪੜ੍ਹੇ ਨੇ, ਪਰ ਪੜ੍ਹੇ ਲਿਖੇ ਜਿਹੜੇ ਸਾਖਰ ਜਿਹੜੇ ਸਾਡੇ ਨੌਜਵਾਨ ਨੇ, ਉਹ ਸੌ ਚੋਂ ਜਿਹੜੇ ਵੀਹ ਨੌਜਵਾਨ ਨੇ ਉਹ ਵਿਹਲੇ ਘੁੰਮ ਰਹੇ ਨੇ ਜੀ। ਤੇ ਉਹ ਉਹਨਾਂ ਨੂੰ ਅਮਰੀਕਾ ਭਜਾਉਣ ਦੇ ਜਿਹੜਾ ਸੀ ਸਕਾ ਕੋਈ ਸਾਡੂ ਸੀਗਾ, ਤੇ ਉਸ ਨੇ ਜਿਹੜੀ ਸੀਗੀ ਸਾਜ਼ਿਸ਼ ਰਚੀ ਤੇ ਗੁਆਟੇਮਾਲਾ, ਮੈਕਸੀਕੋ, ਪਤਾ ਨਹੀਂ ਕਿੱਥੋਂ ਕਿੱਥੋਂ ਗੈਰ ਕਾਨੂੰਨੀ ਢੰਗ ਨਾਲ ਸੰਤਾਲੀ ਲੱਖ ਲਾ ਕੇ ਤਾਂ ਬੰਦਾ ਸਿੱਧੇ ਸਿੱਧੇ ਰਾਹ ਪਹੁੰਚ ਜਾਂਦਾ, ਲੇਕਿਨ ਨਹੀਂ, ਉਹ ਪੈਸੇ ਜਿਹੜੇ ਟਰੈਵਲ ਏਜੰਟਾਂ ਨੂੰ ਆਦਤ ਪਈ ਹੋਈ ਹੈ ਬਈ ਅਮਰੀਕਾ ਜਾਣ ਦੇ ਨਾਂ 'ਤੇ ਜਾਂ ਵਿਦੇਸ਼ ਭੇਜਣ ਦੇ ਨਾਂ 'ਤੇ ਤੁਸੀਂ ਜਿਵੇਂ ਮਰਜ਼ੀ ਠੱਗੀਆਂ ਮਾਰ ਲਓ। ਇਹ ਇਹ ਪੰਜਾਬ ਦੇ ਵਿੱਚ ਇਹ ਮਤਲਬ ਬੜੀ ਦੁਖਾਂਤ ਹੈ ਜੀ ਇਹ ਵੀ ਇੱਥੇ ਨਹੀਂ ਰਹਿਣਾ, ਅਸੀਂ ਬਾਹਰ ਜਾਣਾ। ਇਹ ਇਹ ਸਿਰਫ ਇੱਕ ਭੇਡ ਚਾਲ ਹੈਗੀ ਹੈ, ਇਹ ਭੇਡ ਚਾਲ ਖਤਮ ਹੋਣੀ ਚਾਹੀਦੀ ਹੈ। ਤੇ ਸਰਕਾਰਾਂ ਵੀ ਇਸ ਮਾਮਲੇ 'ਚ ਕਾਰਵਾਈ ਕਰ ਰਹੀਆਂ। ਜੇ ਤੁਸੀਂ ਬੱਚੇ ਪੜ੍ਹਨ ਭੇਜਣਾ ਹੈ ਤਾਂ ਉਹ ਗੱਲ ਵੱਖਰੀ ਹੈ, ਲੇਕਿਨ ਜੇ ਤੁਸੀਂ ਉੱਥੇ ਜਾ ਕੇ ਆਪਾਂ ਨੌਕਰੀਆਂ ਹੀ ਕਰਨੀਆਂ ਤਾਂ ਆਪਾਂ ਇੱਥੇ ਇੰਨੇ ਪੈਸੇ ਲਾ ਕੇ ਆਪਣਾ ਕੋਈ ਕਾਰੋਬਾਰ ਸ਼ੁਰੂ ਕਰ ਸਕਦੇ ਹਾਂ ਜੀ।
ਜੀ।
ਜੀ
ਸੋ ਗੱਲ ਕਰਾਂਗੇ ਜੀ ਸਰਬਜੀਤ ਕੌਰ ਨੂੰ ਲੈ ਕੇ, ਜੋ ਕਿ ਐਸਜੀਪੀਸੀ ਨੇ ਜੋ ਜਥਾ ਭੇਜਿਆ ਸੀ ਪਾਕਿਸਤਾਨ ਦੇ ਵਿੱਚ, ਤਾਂ ਉਹ ਵੀ ਨਾਲ ਚਲੀ ਗਈ ਸੀ, ਤਾਂ ਉੱਥੇ ਹੀ ਰਹਿ ਗਈ ਸੀ ਜੀ ਉਹ।
ਤਾਂ ਕਾਰਵਾਈ ਹੋਈ ਤਾਂ ਕਹਿਣ ਲੱਗ ਗਏ ਇੱਕ ਦੋ ਦਿਨ ਜੋ ਖਬਰਾਂ ਚੱਲੀਆਂ ਹੁਣ ਉਹ ਭਾਰਤ ਦੇ ਵਿੱਚ ਆਏਗੀ, ਪਰ ਅਦਾਲਤ ਦੇ ਅਗਲੇ ਹੁਕਮਾਂ ਤੱਕ ਉਹ ਪਾਕਿਸਤਾਨ ਦੇ ਵਿੱਚ ਹੀ ਰਹੇਗੀ।
ਜੀ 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 ਇਸ ਵੇਲੇ ਹਿਰਾਸਤ ਦੇ ਵਿੱਚ ਆ ਉਹ। ਤੇ ਜਿੱਥੋਂ ਤੱਕ ਬਿੱਟੂ ਜੀ ਮੈਨੂੰ ਲੱਗਦਾ ਹੈਗਾ ਵੀ ਇਹ ਡਰਾਮੇਬਾਜ਼ੀ ਜਿਹੜੀ ਹੈਗੀ ਆ ਉੱਥੇ ਦੀ ਸਰਕਾਰ ਕਰ ਰਹੀ ਹੈ, ਉਹਨੂੰ ਨਹੀਂ ਭੇਜਿਆ ਜਾਏਗਾ ਭਾਰਤ, ਮੈਨੂੰ ਨਹੀਂ ਲੱਗਦਾ ਵੀ ਭੇਜਿਆ ਜਾਊਗਾ।
ਜੀ।
ਚਾਹੇ ਅੰਮ੍ਰਿਤਸਰ ਪੁਲਿਸ ਦੇ ਜਿਹੜਾ ਬਿਆਨ ਵੀ ਆ ਗਿਆ ਵੀ ਕਹਿੰਦੇ ਅਸੀਂ ਪੁਸ਼ਟੀ ਨਹੀਂ ਕਰਦੇ ਵੀ ਕਦੋਂ ਆਏਗੀ, ਲੇਕਿਨ ਇਹੋ ਜਿਹੀ ਗੱਲਬਾਤ ਬਣੀ ਹੋਈ ਹੈ ਵੀ ਉਹਨੂੰ ਸ਼ਾਇਦ ਡਿਪੋਰਟ ਕਰ ਦਿੱਤਾ ਜਾਵੇ ਭਾਰਤ। ਲੇਕਿਨ ਜੇ ਡਿਪੋਰਟ ਕਰ ਦਿੱਤਾ ਜਾਏਗਾ, ਤੁਸੀਂ ਦੇਖੋ ਵੀ ਉਸ ਨੇ ਉੱਥੇ ਵਿਆਹ ਕਰ ਲਿਆ ਇੱਕ, ਚਾਹੇ ਦੂਜਾ ਵਿਆਹ ਕਰਾਇਆ ਸੀ, ਪਹਿਲਾਂ ਕੁਛ ਉਹਦਾ ਸੀ ਹਿਸਾਬ ਕਿਤਾਬ ਵੀ ਉਹ ਨਹੀਂ ਸੀ, ਉਹਦੇ ਘਰ ਵਾਲਾ ਦੀ ਡੈਥ ਹੋ ਚੁੱਕੀ ਸੀ, ਲੇਕਿਨ ਹੁਣ ਉਹ ਇੱਥੇ ਇੱਥੇ ਕਿਉਂ ਭੇਜਿਆ ਜਾ ਰਿਹਾ? ਮੈਨੂੰ ਨਹੀਂ ਲੱਗਦਾ ਵੀ ਜਿਹੜਾ ਹੈਗਾ ਜਿਹੜਾ ਉਹ, ਕਿਉਂਕਿ ਉਹ ਜਿਹੜਾ ਉਹਦਾ ਜਿਹੜਾ ਘਰ ਵਾਲਾ ਹੈਗਾ ਉਸ ਨੇ, ਜਿਹੜਾ ਹੁਣ ਮੌਜੂਦਾ ਘਰ ਵਾਲਾ ਪਾਕਿਸਤਾਨ ਦੇ ਵਿੱਚ, ਉਸ ਨੇ ਪਟੀਸ਼ਨ ਵੀ ਦਾਇਰ ਕੀਤੀ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਉਹਦੇ ਖਿਲਾਫ ਫੈਸਲਾ ਦਿੱਤਾ ਜਾਏਗਾ। ਉਹ ਪਹਿਲਾਂ ਵੀ ਇਹੋ ਜਿਹੀ ਘਟਨਾ ਵਾਪਰ ਚੁੱਕੀ ਹੈ ਤੇ ਉਹ ਵੀ ਨਹੀਂ ਅਜੇ ਵਾਪਸ ਆਈ ਹੈਗੀ ਲੇਡੀ। ਤੇ ਪਾਕਿਸਤਾਨ ਤੋਂ ਭਾਰਤ ਦੇ ਵਿੱਚ ਵੀ ਇੱਕ ਲੇਡੀ ਆਈ ਸੀਗੀ ਜਿਹੜੀ ਯੂਪੀ 'ਚ ਰਹਿ ਰਹੀ ਹੈ, ਤੇ ਉਹਨੂੰ ਵੀ ਵਾਪਸ ਨਹੀਂ ਭੇਜਿਆ ਗਿਆ, ਤੇ ਇਹ ਕਿਉਂ, ਇਹਨੂੰ ਕਿਉਂ ਵਾਪਸ ਭੇਜਿਆ ਜਾਏਗਾ?
ਜੀ।
ਮੈਨੂੰ ਨਹੀਂ ਲੱਗਦਾ ਵੀ ਇਹ ਵਾਪਸ ਆਏਗੀ। ਲੇਕਿਨ ਇਹ ਇੱਕ ਸਿਰਫ ਜੇ ਤੁਸੀਂ ਕਹੋ ਵੀ ਇੱਕ ਵੈਸੇ ਹੀ ਇੱਕ ਦਿਖਾਵੇ ਦੀ ਜਿਹੜੀ ਹੈਗੀ ਹੈ ਪ੍ਰਕਿਰਿਆ, ਕਿਉਂਕਿ ਉੱਥੇ ਕਿਸੇ ਨੇ ਪਟੀਸ਼ਨ ਦਾਇਰ ਕਰਤੀ ਸੀ ਵੀ ਸਾਡੀ ਜਿਹੜੀ ਪਾਕਿਸਤਾਨ ਦੀ ਸਿਕਿਉਰਿਟੀ ਨੂੰ ਖਤਰਾ ਹੈ, ਉਹਦਾ ਵੀਜ਼ਾ ਦੀ ਮਿਆਦ ਪੁੱਗ ਚੁੱਕੀ ਹੈ, ਤਾਂ ਇਸ ਕਰਕੇ ਜਿਹੜੀ ਸੀ ਇਹੋ ਜਿਹੀ ਬਿਆਨਬਾਜ਼ੀਆਂ ਉੱਥੇ ਦੀ ਪ੍ਰੈਸ ਨੇ ਕੀਤੀਆਂ ਨੇ ਜੀ।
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 ਸੋ ਅੱਜ ਦੇ ਪ੍ਰੋਗਰਾਮ ਦਾ ਹਿੱਸਾ ਨਹੀਂ ਹੈ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।